ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਤਾ ਹੋਵੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਹਾਂਜੀ, ਇਹ ਵੀਡੀਓ ਤੁਹਾਡੇ ਸਾਰਿਆਂ ਦੇ ਲਈ ਆ ਜਿਹੜੇ ਤੁਸੀਂ ਕੈਨੇਡਾ ਰਹਿੰਦੇ ਹੋ, ਠੀਕ ਆ। ਜੇਕਰ ਤੁਹਾਡੇ ਬੱਚੇ ਵੀ ਕੈਨੇਡਾ ਨੇ, ਤੁਸੀਂ ਤਾਂ ਵੀ ਦੇਖ ਲਓ ਵੀਡੀਓ, ਤੇ I am sure ਕਿ ਤੁਸੀਂ ਰਿਗਰੈਟ ਨਹੀਂ ਕਰੋਗੇ ਫੁੱਲ ਵੀਡੀਓ ਨੂੰ ਦੇਖਣ ਤੋਂ ਬਾਅਦ। ਸੋ ਜੇਕਰ ਤੁਸੀਂ ਕੈਨੇਡਾ ਹੋ, ਹਜੇ ਤੁਹਾਨੂੰ ਸਾਲ ਵੀ ਨਹੀਂ ਪੂਰਾ ਹੋਇਆ ਜਾਂ 2 ਸਾਲ ਨਹੀਂ ਪੂਰੇ ਹੋਏ, ਥੋੜ੍ਹਾ ਹੀ ਟਾਈਮ ਹੋਇਆ ਮੇਰੇ ਕਹਿਣ ਦਾ ਭਾਵ ਆ, ਤਾਂ ਤੁਹਾਨੂੰ ਐਂ ਫੀਲ ਲੱਗਦਾ ਵੀ ਯਾਰ ਇਹ ਸਟਰਗਲ ਬੜੀ ਕਰਨੀ ਪੈ ਰਹੀ ਆ ਜਾਂ ਤੁਹਾਡੀ ਸੈਟਿੰਗ ਨਹੀਂ ਆ ਰਹੀ, ਕੰਮ ਕਰਨਾ ਪੈ ਰਿਹਾ ਨਾਲ ਪੜ੍ਹਾਈ ਕਰਨੀ ਪੈ ਰਹੀ ਜਾਂ ਕੰਮ ਨਹੀਂ ਮਿਲ ਰਿਹਾ। ਹਰ ਇੱਕ ਦੇ ਆਪਣੇ ਸਟਰਗਲ ਆ, ਆਪਣੇ ਹਰ ਇੱਕ ਦੀਆਂ ਪ੍ਰੋਬਲਮਸ ਆ, ਤੇ ਮੈਂ ਸਮਝਦਾ ਉਸ ਚੀਜ਼ ਨੂੰ। ਤੁਸੀਂ ਸੋਚਦੇ ਹੋ ਵੀ ਯਾਰ ਕਾਸ਼ ਅਸੀਂ ਪਿੱਛੇ ਚੱਲ ਜਾਈਏ, ਹੈ ਨਾ, ਪਿੱਛੇ ਤਾਂ ਵਧੀਆ ਸੀ, ਮਤਲਬ ਠੀਕ ਸੀਗਾ ਪਿੱਛੇ, ਹੈ ਨਾ, ਵੀ ਕੁਝ ਕਰਨਾ ਨਹੀਂ ਸੀ ਪੈਂਦਾ, ਉਹੀ ਲਾਈਫ ਬੈਟਰ ਸੀ, ਕਾਹਤੋਂ ਆ ਗਏ, ਇੱਦਾਂ ਦੇ ਥੋਟ ਤੁਹਾਡੇ ਦਿਮਾਗ 'ਚ ਆਉਂਦੇ। ਤਾਂ ਮੈਂ ਤੁਹਾਨੂੰ ਕੁਝ ਗੱਲਾਂ ਦੱਸਦਾ। ਦੇਖੋ, ਹਰ ਇੱਕ ਕੋਲ ਇੰਨੀ ਅਪੋਰਚੁਨਿਟੀ ਨਹੀਂ ਹੁੰਦੀ ਵੀ ਉਹ ਬਾਹਰ ਜਾ ਸਕੇ, ਪੜ੍ਹ ਸਕੇ ਜਾਂ ਕੁਝ ਕਰ ਸਕੇ ਆਪਣੇ ਪੈਰਾਂ 'ਤੇ। ਜੇ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਇਹ ਮੌਕਾ ਦਿੱਤਾ ਆ ਵੀ ਤੁਸੀਂ ਬਾਹਰ ਆ ਕੇ ਕੁਝ ਕਰ ਸਕੋ, ਜਿਹੜੇ ਆ ਚੁੱਕੇ ਮੈਂ ਉਹਨਾਂ ਦੀ ਗੱਲ ਕਰ ਰਿਹਾ, ਤਾਂ ਕੋਈ ਗੱਲ ਨਹੀਂ, ਇਹ 'ਚ ਕੁਝ ਮਾੜੀ ਗੱਲ ਨਹੀਂ ਆ। ਤੁਸੀਂ ਘਰੋਂ ਬਾਹਰ ਨਿਕਲੇ ਹੋ ਯਾਰ, ਘਰੋਂ ਬਾਹਰ ਨਿਕਲੇ, ਆਪਣੇ ਪੈਰਾਂ 'ਤੇ ਖੜ੍ਹੇ ਹੋਣ ਜੋਗੇ ਹੋਏ ਹੋ, ਹੁਣ ਸਟਰਗਲ ਕਰ ਰਹੇ ਹੋ। ਇਹ ਸਟਰਗਲ ਪੀਰੀਅਡ ਹੀ ਕੱਲ੍ਹ ਨੂੰ ਤੁਹਾਨੂੰ ਯਾਦ ਆਉਣਾ ਆ। ਇਹ ਸਟਰਗਲ ਦੇਖਣਾ ਪਹਿਲੀ ਤਾਂ ਗੱਲ ਜ਼ਰੂਰੀ ਬਹੁਤ ਆ। ਸਟਰਗਲ ਵੈਸੇ ਤਾਂ ਨਹੀਂ ਮੁੱਕਦਾ ਬੰਦੇ ਦਾ, ਪਰ ਇੱਕ ਹੁੰਦਾ ਫਾਈਨੈਂਸ਼ੀਅਲੀ ਸਟਰਗਲ, ਜਦੋਂ ਬੰਦਾ ਸਟੇਬਲ ਨਹੀਂ ਹੁੰਦਾ ਲਾਈਫ 'ਚ ਨਾ ਆਪਣੇ ਪੈਰਾਂ 'ਤੇ, ਤਾਂ ਉਹਨੂੰ ਬੜਾ ਫੀਲ ਹੁੰਦਾ ਵੀ ਯਾਰ ਕਦੋਂ ਉਹ ਟਾਈਮ ਆਊਗਾ ਯਾਰ, ਉਦੋਂ ਤਾਂ ਟੈਨਸ਼ਨਾਂ ਨਹੀਂ ਸੀ ਇੰਡੀਆ 'ਚ ਮਾਂ ਪਿਓ ਦੇ ਸਿਰ 'ਤੇ, ਹੈ ਨਾ, ਵਾਹਵਾ ਨਜ਼ਾਰੇ ਕੀਤੇ, ਐਸ਼ ਕੀਤੇ। ਬਟ ਮੈਂ ਇਹ ਕਹਿੰਦਾ ਵੀ ਦੇਖੋ, ਇਹ ਇੱਕ ਲਾਈਫ ਦਾ ਪਾਰਟ ਆ। ਅੱਜ ਤੋਂ 3-4 ਸਾਲ ਬਾਅਦ ਸ਼ਾਇਦ ਲਾਈਫ ਤੁਹਾਡੀ ਇੱਦਾਂ ਨਹੀਂ ਰਹੇਗੀ, ਐਬਸੋਲਿਊਟਲੀ ਨਹੀਂ ਰਹੇਗੀ। ਕੀ ਪਤਾ ਤੁਸੀਂ ਕਿੰਨੇ ਫਾਈਨੈਂਸ਼ੀਅਲੀ ਸਟੇਬਲ ਹੋ ਜਾਓ, ਤੁਹਾਡੀ ਸਟਰਗਲ ਘੱਟ ਜਾਵੇ, ਹੈ ਨਾ, ਵਧੀਆ ਜੋਬ ਹੋਵੇ। ਤੁਸੀਂ ਕਰ ਸਕਦੇ ਹੋ ਜੋ ਕਰਨਾ ਆ, ਇਹ ਤੁਹਾਡੇ ਹੱਥ 'ਚ ਆ। ਟਾਈਮ ਵੇਸਟ ਨਾ ਕਰੋ, ਜੋ ਵੀ ਕਰਨਾ ਚਾਹੁੰਦੇ ਹੋ ਲੱਗ ਜਾਓ ਬਸ ਉਸ ਵੱਲ। ਮੈਂ ਤੁਹਾਨੂੰ ਇਹ ਕਹਿੰਦਾ। ਬਾਕੀ ਕੈਨੇਡਾ ਆ ਗਏ ਹੋ ਯਾਰ, ਕੋਈ ਚੱਕਰ ਨਹੀਂ, ਭਾਵੇਂ ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਜਿਸ ਵੀ ਕੰਟਰੀ 'ਚ ਬਾਹਰ ਆਏ ਹੋ। ਦੇਖੋ, ਹਰ ਇੱਕ ਬੰਦੇ ਕੋਲ ਅਪੋਰਚੁਨਿਟੀ ਨਹੀਂ ਹੁੰਦੀ, ਤੁਸੀਂ ਤੇ ਕਿਸਮਤ ਵਾਲੇ ਹੋ ਹੈਗੇ ਜਿਹੜੇ ਇੱਥੇ ਆਏ ਹੋ, ਤੁਹਾਨੂੰ ਇੱਕ ਹੋਰ ਕੰਟਰੀ ਨੂੰ ਐਕਸਪਲੋਰ ਕਰਨ ਦਾ ਮੌਕਾ ਮਿਲਿਆ ਆ। ਲੋਕੀ ਉਹ ਵੀ ਹੈਗੇ ਨੇ, ਕਿੰਨੇ ਲੋਕੀ ਨੇ ਜਿਹੜੇ ਇੱਕੋ ਜਗ੍ਹਾ 'ਤੇ ਪੈਦਾ ਹੁੰਦੇ ਨੇ ਤੇ ਉੱਥੇ ਹੀ ਮਰ ਜਾਂਦੇ ਨੇ, ਸਾਰੀ ਸਾਰੀ ਉਮਰ ਉੱਥੇ ਹੀ ਕੱਢ ਦਿੰਦੇ ਨੇ, ਕਦੀ ਉਹ ਬਾਹਰ ਨਿਕਲ ਕੇ ਨਹੀਂ ਦੇਖਦੇ। ਤਾਂ ਤੁਹਾਡੇ ਕਿਸਮਤ 'ਚ ਸੀ, ਤੁਸੀਂ ਆਏ ਹੋ, ਹੁਣ ਤੁਹਾਡੇ ਕੋਲ ਮੌਕਾ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਰਨ ਦਾ ਤੇ ਸੁਪਨੇ ਪੂਰੇ ਕਰਨ ਦਾ ਤੇ ਆਪਣੇ ਘਰਦਿਆਂ ਨੂੰ ਪ੍ਰਾਊਡ ਫੀਲ ਕਰਾਉਣ ਦਾ ਵੀ ਸਾਡਾ ਨਿਆਣਾ ਬਾਹਰ ਆ ਕੇ ਮਿਹਨਤ ਕਰ ਰਿਹਾ। ਸੋ ਇੱਦਾਂ ਦੇ ਥੋਟ ਸੋਚਣ ਨਾਲੋਂ ਇਹ ਸੋਚੋ ਕਿ ਭਾਈ ਮੈਨੂੰ ਹੁਣ ਸਕਸੈਸਫੁਲ ਕਿਵੇਂ ਹੋਣਾ, ਮੈਂ ਇੱਥੇ ਆ ਗਿਆ, ਜੋ ਹੈ ਲਾਈਫ ਹੈ, ਠੀਕ ਆ। ਇਹ ਸੋਚੋ ਕਾਮਯਾਬ ਕਿਵੇਂ ਹੋਣਾ। ਹਾਂ, ਕੱਲ੍ਹ ਨੂੰ ਤੁਸੀਂ ਵਾਪਸ ਜਾਣਾ ਚਾਹੁੰਦੇ, ਇੱਥੇ ਨਹੀਂ ਰਹਿਣਾ ਚਾਹੁੰਦੇ, it's okay, ਤੁਹਾਡੀ ਮਰਜ਼ੀ ਆ, ਜੀ ਸਦਕੇ ਜਾਓ, ਕੋਈ ਚੱਕਰ ਨਹੀਂ, ਕਿਸੇ ਨੇ ਕਿਹੜਾ ਤੁਹਾਨੂੰ ਰੋਕਿਆ। ਕਾਮਯਾਬ ਹੋ ਜਾਓ, ਚੱਲ ਜਾਓ, ਭਾਵੇਂ ਇੰਡੀਆ ਜਾਓ, ਭਾਵੇਂ ਦੁਬਈ, ਭਾਵੇਂ ਜਿਹੜੀ ਮਰਜ਼ੀ ਜਾ ਕੰਟਰੀ 'ਚ ਰਹੋ, ਪਰ ਕਾਮਯਾਬ ਹੋਵੋ, ਕਾਮਯਾਬ ਹੋਣਾ ਮੈਟਰ ਕਰਦਾ, ਮਿਹਨਤ ਕਰੋ ਹੈਗਾ। ਜੇ ਤੁਸੀਂ 20-21 ਸਾਲ ਦੇ ਹੋ, ਫਿਰ ਤਾਂ ਕੋਈ ਚੱਕਰ ਹੀ ਨਹੀਂ ਹੈਗਾ, ਫਿਰ ਤਾਂ ਤੁਹਾਡੇ ਕੋਲ ਇਨਫ ਟਾਈਮ ਪਿਆ, ਤੁਸੀਂ ਮਿਹਨਤ ਕਰੋ, ਦੁਨੀਆ ਐਕਸਪਲੋਰ ਕਰੋ, ਨਵੇਂ ਤੋਂ ਨਵੇਂ ਲੋਕਾਂ ਨਾਲ ਮਿਲੋ, ਐਕਸਪੀਰੀਅੰਸ ਗੇਨ ਕਰੋ, ਕੁਛ ਸਿੱਖੋ ਜਿੰਨਾ ਸਿੱਖ ਸਕਦੇ ਹੋ, ਇਹੀ ਟਾਈਮ ਆ। ਤਾਂ ਮੈਂ ਤਾਂ ਕਹਿੰਦਾ ਫਿਰ ਤਾਂ ਬਹੁਤ ਵਧੀਆ ਗੱਲ, ਜੇ ਤੁਸੀਂ ਜਿੰਨੀ ਛੇਤੀ ਕੈਨੇਡਾ 'ਚ ਆ ਕੇ ਤੁਸੀਂ ਓਨਾ ਹੀ ਸਿੱਖ ਸਕਦੇ ਹੋ ਤੇ ਓਨਾ ਹੀ ਜ਼ਿਆਦਾ ਗਰੋ ਕਰ ਸਕਦੇ ਹੋ ਇਸ ਕੰਟਰੀ ਦੇ ਵਿੱਚ, ਜਿੰਨੀ ਛੇਤੀ ਤੁਸੀਂ ਆਏ ਹੋ, ਇਹ ਪਲੱਸ ਪੁਆਇੰਟ ਆ।
ਸੋ ਡਿਸਅਪੁਆਇੰਟ ਨਾ ਹੋਵੋ ਵੀ ਤੁਸੀਂ ਬਾਹਰ ਆਏ ਹੋ। ਬਾਬੇ, ਤੁਸੀਂ ਤਾਂ ਲੱਕੀ ਹੋ ਵੀ ਤੁਸੀਂ ਬਾਹਰ ਆ ਸਕੇ ਹੋ। ਕਿੰਨੇ ਜਾਣਿਆਂ ਨੂੰ ਇਹ ਮੌਕਾ ਹੀ ਨਹੀਂ ਮਿਲਦਾ ਹੈਗਾ ਕਿਤੇ ਜਾਣ ਦਾ, ਕੁਝ ਦੇਖਣ ਦਾ, ਕੁਝ ਐਕਸਪਲੋਰ ਕਰਨ ਦਾ, ਸਿੱਖਣ ਦਾ। ਇਹ ਜਿਹੜੇ ਹੁਣ ਸਟਰਗਲ ਪੀਰੀਅਡ ਆ ਨਾ, ਜੇ ਸ਼ਾਇਦ ਤੁਸੀਂ ਇੰਡੀਆ 'ਚ ਰਹਿੰਦੇ ਕਦੀ ਇੰਨਾ ਸਿੱਖ ਨਾ ਪਾਉਂਦੇ। ਇਹ ਮੇਰੀ ਗੱਲ ਨੋਟ ਕਰਕੇ ਰੱਖ ਲਓ, ਜਿੰਨਾ ਤੁਸੀਂ ਆਪਣੇ ਪੈਰਾਂ 'ਤੇ ਆਪ ਸਟਰਗਲ ਕਰਕੇ ਹੁਣ ਸਿੱਖ ਰਹੇ ਹੋ, ਇਹ ਹੁਣ ਦੀ ਖਾਧੀ ਮਾਰ ਤੁਹਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਲੈ ਜਾਊਗੀ, ਪਿੱਛੇ ਨਹੀਂ ਪੈਣ ਦਿੰਦੀ, ਤੁਹਾਨੂੰ ਰਹਿਣ ਦਿੰਦੀ। ਸੋ ਇਹ ਬਹੁਤ ਜ਼ਰੂਰੀ ਹੈ ਸਟਰਗਲ ਕਰਨੀ। ਸੋ ਭਾਈ, ਮੈਂ ਤਾਂ ਹੁਣ ਇੱਦਾਂ ਸੋਚਦਾ ਵੀ ਮੈਂ ਤਾਂ ਬਹੁਤ ਗ੍ਰੇਟਫੁਲ ਆ ਜਿਹੜਾ ਮੇਰੇ ਘਰਦਿਆਂ ਨੇ ਇੰਨੇ ਪੈਸੇ ਲਾ ਕੇ ਮੈਨੂੰ ਇੱਥੇ ਭੇਜਤਾ। ਹੁਣ ਮੇਰੀ ਜ਼ਿੰਮੇਵਾਰੀ ਮੈਂ ਮਿਹਨਤ ਕਰਾਂ, ਉਹਨਾਂ ਦਾ ਨਾਮ ਬਣਾਵਾਂ, ਕੁਛ ਕਰਾਂ ਜਿਨ੍ਹਾਂ ਨਾਲ ਉਹਨਾਂ ਨੂੰ ਪ੍ਰਾਊਡ ਫੀਲ ਹੋਵੇ, ਠੀਕ ਹੈ। ਅਤੇ ਕੱਲ੍ਹ ਨੂੰ ਮੇਰੀ ਮਰਜ਼ੀ, ਮੈਂ ਇੱਥੇ ਰਹਿਣਾ ਹੋਵੇ ਇੱਥੇ ਰਵਾਂ, ਕੱਲ੍ਹ ਨੂੰ ਇੰਡੀਆ ਜਾਣਾ ਇੰਡੀਆ, ਕਿਤੇ ਵੀ ਮੇਰੀ ਮਰਜ਼ੀ, ਮਿਹਨਤ ਕਰਾਂ ਮੈਂ ਨਹੀਂ। ਅਤੇ ਤੁਹਾਨੂੰ ਵੀ ਮੈਂ ਸੇਮ ਗੱਲ ਕਹਿ ਰਿਹਾ ਸਾਰਿਆਂ ਨੂੰ, ਜਿੰਨੇ ਵੀ ਬਾਹਰ ਬੈਠੇ, ਕੋਈ ਚੱਕਰ ਨਹੀਂ ਆ। ਜਿਵੇਂ ਦੀ ਵੀ ਲਾਈਫ ਤੁਸੀਂ ਚਾਹੁੰਦੇ ਤੁਸੀਂ ਡਿਜ਼ਾਈਨ ਕਰ ਸਕਦੇ ਹੋ, ਤੁਹਾਡੇ 'ਤੇ ਡਿਪੈਂਡ ਕਰਦਾ। ਸੋ ਮਿਹਨਤ ਕਰੋ, ਅਚੀਵ ਕਰੋ, ਪੇਰੈਂਟਸ ਨੂੰ ਪ੍ਰਾਊਡ ਫੀਲ ਕਰਾਓ। ਹੁਣ ਜੋ ਹੈ ਸੋ ਇਹੀ ਆ, ਇਹ ਨਾ ਸੋਚੋ ਪਿੱਛੇ ਕੀ ਸੀ, ਕਿੱਦਾਂ ਸੀ, ਕਿੱਦਾਂ ਨਹੀਂ ਸੀ, ਠੀਕ ਆ। ਮੇਨ ਐਂਡ 'ਤੇ ਚੀਜ਼ ਮੈਟਰ ਕੀ ਕਰਦੀ, ਤੁਸੀਂ ਕਿੰਨੀ ਮਿਹਨਤ ਕਰ ਰਹੇ ਹੋ, ਕਿੰਨਾ ਤੁਸੀਂ ਲਾਈਫ 'ਚ ਖੁਸ਼ ਹੋ ਅਤੇ ਕਿੰਨੇ ਤੁਹਾਡੇ ਪੇਰੈਂਟਸ ਤੁਹਾਡੇ ਤੋਂ ਖੁਸ਼ ਆ, that's it. ਹੋਰ ਕੋਈ ਮੈਟਰ ਨਹੀਂ ਕਰਦਾ ਕੋਈ ਤੁਹਾਡੇ ਬਾਰੇ ਕੀ ਕਹਿ ਰਿਹਾ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਆਹ ਤਿੰਨ ਚੀਜ਼ਾਂ ਮੈਟਰ ਕਰਦੀਆਂ, that's it. ਕਿ ਤੁਸੀਂ ਮਿਹਨਤ ਕਰ ਰਹੇ ਹੋ ਜਾਂ ਨਹੀਂ ਕਰ ਰਹੇ ਹੋ, ਤੁਸੀਂ ਲਾਈਫ 'ਚ ਖੁਸ਼ ਹੋ ਜਾਂ ਨਹੀਂ ਖੁਸ਼ ਹੋ, ਅਤੇ ਤੁਹਾਡੇ ਪੇਰੈਂਟਸ ਤੁਹਾਡੇ ਤੋਂ ਖੁਸ਼ ਆ ਜਾਂ ਨਹੀਂ। ਬਸ ਆਹ ਤਿੰਨ ਚੀਜ਼ਾਂ ਹੀ ਮੈਟਰ ਕਰਦੀਆਂ, ਤੇ ਬਸ ਇਹਨਾਂ ਤਿੰਨ ਚੀਜ਼ਾਂ ਦਾ ਧਿਆਨ ਰੱਖੋ, that's it. ਬਾਕੀ I hope ਆ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਕੋਈ ਪੋਜ਼ੀਟਿਵ ਮੈਸੇਜ ਬਾਹਰ ਗਿਆ ਹੋਊਗਾ ਤੇ ਤੁਹਾਨੂੰ ਕੁਛ ਨਾ ਕੁਛ ਸਿੱਖਣ ਲਈ ਮਿਲਿਆ ਹੋਊਗਾ। ਜੇ ਹੋਰ ਇਹੋ ਜਿਹੀਆਂ ਵਧੀਆ ਵਧੀਆ ਵੀਡੀਓਜ਼ ਤੁਸੀਂ ਚਾਹੁੰਦੇ ਹੋ ਅੱਗੇ ਵੀ ਦੇਖਣੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਲਦੀ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਮਿਲਾਂਗਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਵੀਡੀਓ ਵਧੀਆ ਲੱਗੀ ਹੋਵੇ।